ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਮੱਝ ਤਾਜੀ ਸੂਣ ਵਾਲੀ ਤੇ ਇੱਕ ਤੋਕੜ ਬੈੜ ਦੁੱਧ ਦਿੰਦੀ ਤੇ ਇੱਕ ਦਿਖਾਉਣਾ ਪਾਲਕ ਕੱਟਾ, ਤਿੰਨ ਨਗ ਵਿਕਰੀ ਵਾਲੇ। ਰੇਟ ਡਿਟੇਲ ਵੀ ਉੱਤੇ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਆਪਣਾ ਵੀ ਰਮਨ ਤੇ ਪਿੰਡ ਰਾਏਸਰ ਤੇ ਜ਼ਿਲ੍ਹਾ ਬਰਨਾਲਾ।
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਵੀਰੇ ਆਪਣਾ?
98880 55293।
98880 55293।
55293। ਹਾਂਜੀ।
ਤੇ ਜਿਹੜੇ ਆਪਾਂ ਪਹਿਲਾ ਨੰਬਰ ਤੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਇਹ?
ਇਹ ਆਪਣੀ ਦੂਜਾ ਸੂਆ ਸੂੰਦੀ ਆ ਜੀ।
ਅੱਛਾ, ਦੂਜਾ ਸੂਆ ਮੈਂਹ ਸੂੰਦੀ ਆ।
ਹਾਂਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ ਵੀ 12 ਕਿਲੋ ਦੁੱਧ ਦਿੱਤਾ ਗਿਆ ਜੀ।
ਅੱਛਾ, ਪਲੂਣ ਨੇ 12 ਕਿਲੋ ਦੁੱਧ ਇਹਨੇ ਦਿੱਤਾਗਾ।
ਹਾਂਜੀ।
ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਚ?
ਅੱਜ ਦਿਨ ਪੂਰੇ 5 ਦਿਨ ਪਏ ਆ ਜੀ, 15 ਦੇ ਅੰਦਰ ਪੂਰੇ ਹੋਣਗੇ।
ਠੀਕ ਆ, 5 ਦਿਨ ਸੂਣ ਚ ਬਾਕੀ ਆ। ਤੇ ਚੋਣ ਚਵਾ ਦੀ ਪੋਲੀ ਆ ਵਧੀਆ?
ਹਾਂਜੀ, ਪੂਰੀ ਪੂਰੀ ਨਰਮ ਹੈ।
ਵਧੀਆ ਚੰਗਾ ਸੀਮਨ ਲੱਗਿਆ ਵਾ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਰੇਟ 1.30 ਕਰਦੇ ਆ ਜੀ।
ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂਜੀ, ਕਰ ਦਿਆਂਗੇ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਦੂਜਾ ਸੂਆ ਝੋਟੀ ਸੂੰਦੀ ਪਈ ਆ ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। 1,30,000 ਰੁਪਏ ਕੀਮਤ ਆ। ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਪਾ ਦੂ ਐਤਕੀ ਇਹ?
13 ਕਿਲੋ ਤੱਕ ਪਾ ਦੂ ਜੀ, 13 14 ਕਿਲੋ।
ਜੀ। ਸੋ 13 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਹਕੀਕਤ ਬਾਕੀ ਦੀ ਥਣ ਲੇਵੇ ਦੀ ਸੋਹਣੀ ਸਾਫ ਸੁਥਰੀ ਆ। ਮੁੱਲ ਇੱਕ ਤੀਹ ਆ, ਘਰੇਲੂ ਮੈਂਹ ਹੈਗੀ, ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ। ਸੋ ਬਾਕੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵਜਨ ਵਜੂਦ ਵੀ ਝੋਟੀ 'ਚ ਚੰਗਾ ਹੈਗਾ ਤੇ ਥੋੜ੍ਹੀ ਜਿਹੀ ਮੱਥੇ ਤੇ ਫੁੱਲੀ ਆ ਤੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਥਣ ਦੇਖੋ ਜਮਾਂ, ਥਣ ਚਾਰੇ ਨਿਖਣ ਦੇ 4x4 ਹੀ ਆ ਥੱਲੋਂ ਦਾ ਜਮਾਂ। ਤੇ ਅੱਗੇ 2 ਨੰਬਰ ਜਿਹੜੀ ਬੈੜੀ ਦੇਖ ਰਹੇ ਆ ਕ੍ਰਾਸ ਅੰਗ ਦੀ ਆਪਾਂ।
ਇਹ ਉਹ ਹੈਗਾ ਤੋਕੜ ਆਈ ਬੈੜ, 1.5 ਮਹੀਨੇ ਦਾ ਟੀਕਾ ਭਰਾਇਆ ਬਈ ਜੀ ਇਹਦੀ।
ਸੂਈ ਨੂੰ ਚਿਰ ਕਿੰਨਾ ਕੁ ਹੋ ਗਿਆ?
ਸੂਈ ਨੂੰ 3 ਕੁ ਮਹੀਨੇ ਹੋਏ ਜੀ।
ਦੁੱਧ ਕਿੰਨਾ ਹੁਣ ਨਿਬੜੂਗਾ?
ਦੁੱਧ ਹੁਣ 9.5 ਕਿਲੋ ਹੈ ਜੀ, 9 ਕਿਲੋ ਨਿਬੇੜ ਦਾਂਗੇ ਜੀ।
8 ਕਿਲੋ ਜਮਾ ਨਿਬੜੂ ਖਰਾ?
ਹਾਂਜੀ, 9 ਕਿਲੋ ਹੋਊਗਾ ਜੀ ਬਸ।
ਰੇਟ ਇਹਦਾ?
ਰੇਟ 30,000 ਰੁਪਏ ਕਰਦੇ।
ਹੁਣ ਗੱਭਣ ਦਾ ਕਨਫਰਮ ਹੈ ਨਹੀਂ ਕੀ ਹਨਾ?
ਹਾਂਜੀ।
ਖਾਲੀ ਮੰਨ ਕੇ ਲੈ ਜੇ ਬੰਦਾ?
ਖਾਲੀ
ਚੋਣ ਚਵਾ ਧਾਰਾਂ ਦੇ ਇੱਕ ਨੰਬਰ ਆ?
ਹਾਂਜੀ, ਪੂਰੀ ਇੱਕ ਨੰਬਰ।
ਤੋਰੀ ਬਾਹਰ ਨੂੰ। ਸੋ ਵੀਰੋ, 30,000 ਰੁਪਏ ਕੀਮਤ ਆ, ਕ੍ਰਾਸ ਅੰਗ ਦੀ, ਯਾਰ ਸਿਰ ਦਾ ਕ੍ਰਾਸ ਜਿਹਾ ਪੈਂਦਾ ਇਹਦੇ ਵਿੱਚ, ਤੇ ਬਾਕੀ ਗੱਭਣ ਤੇ ਖਾਲੀ ਉਹ ਤੁਹਾਡੀ ਕਿਸਮਤ ਤੇ ਡਿਪੈਂਡ ਆ। ਸਾਫ ਸੁਥਰੀ ਆ, ਵਜਨ ਵਜੂਦ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਰੇਟ 30,000 ਰੁਪਿਆ ਤੇ 9 ਕਿਲੋ ਦੁੱਧ ਨੈਟ ਬਿਲਕੁਲ ਚੋਣ ਦਾ ਹਾਜ਼ਰ ਆ। ਸੋ ਤੁਸੀਂ ਮਿਲਕ ਵੇਨ ਵਗੈਰਾ ਦੇਖ ਸਕਦੇ, ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ। ਤੇ ਬਾਕੀ ਲੇਵੇ ਦੀ ਬੜੀ ਸਾਫ ਸੁਥਰਾ, ਜੇਕਰ ਗੱਭਣ ਨਿਕਲਦੀ ਹੈ ਤਾਂ ਕਹਿੰਦਾ ਭਾਵੇਂ ਇੱਕ ਤਰ੍ਹਾਂ ਦੀ ਤੁਹਾਡੀ ਲਾਟਰੀ ਹੋਈ ਜਮਾ। ਤੇ ਲੇਵੇ ਦੀ ਸਾਫ ਸੁਥਰੀ, ਕੋਈ ਪਾਸਾ ਆਸਾ ਨਹੀਂ। ਸੋ ਦੇਖੋ ਲੇਵਾ, ਲੇਵੇ ਦੀ ਬੜੀ ਸੁਥਰੀ ਆ। ਤੇ ਇੱਕ ਦਿਖਾਉਂਦੇ ਆ ਪਿੰਡ ਦੇ ਪਾਲਕ ਕੱਟਾ। ਇਹਦੀ ਉਮਰ ਕਿੰਨੀ ਕਾ ਬਾਈ ਜੀ ਕੱਟੇ ਦੀ?
ਇਹ ਕੱਟੇ ਦੀ 11 ਕੁ ਮਹੀਨੇ ਦੀ ਹੈ ਜੀ।
ਕਿਹੜੀ ਮੈਂਹ ਦਾ ਇਹ?
ਇਹ ਉਹ ਉੱਧਰ ਸਿਰੇ ਤੇ ਖੜੀ ਜੀ।
ਅੱਛਾ, ਉਹਦੀ ਝੋਟੀ ਖੜੀ ਆ ਹਨਾ। ਕੁੱਟੀ ਕੱਟਾ ਪਤਾ ਕਿਹੜੇ ਦਾ?
ਇਹ ਟੀਕਾ ਉਹ ਕੋਈ ਸੀਗਾ ਆਪਣੇ ਯਾਦ ਤਾਂ ਹੈ ਨਹੀਂ ਆਪਣੇ।
ਚਲੋ ਯਾਦ ਨਹੀਂ, ਰੇਟ ਦੱਸ ਦੇ ਬਾ ਕਿੰਨਾ ਇਹਦਾ।
ਹਾਂਜੀ। ਰੇਟ ਇਹਦਾ 20,000 ਰੁਪਏ।
ਮਾਨਤਾਨ ਹੋ ਜਾਊਗਾ?
ਹਾਂਜੀ।
ਸੋ ਵੀਰੋ, ਚੰਗਾ ਕੱਟਾ ਵਧੀਆ। ਤੇ ਕਿੰਨਾ ਕੁ ਦੁੱਧ ਆ ਮੈਂਹ ਥੱਲੇ?
ਮੈਂਹ ਥੱਲੇ ਬਈ 13 14 ਕਿਲੋ ਵਾਲੀ ਮੈਂਹ ਆ ਜੀ।
ਜੀ 20, ਇਹਦਾ ਰੇਟ 20,000, ਮਾਨਤਾਨ ਕਰ ਦੇਗਾ?
ਹਾਂਜੀ। ਹਾਂਜੀ, ਕਰ ਦਾਂਗੇ ਜੀ।
ਨੰਬਰ ਬੋਲ ਜੀ ਆਪਣਾ।
98880 55293।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।